ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ LAADLIYA ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਕੰਜਕਾਂ ਬਿਠਾਉਣੀਆਂ ਚਾਹ ਰਹੇ ਨੇ ਗੁਰਪ੍ਰੀਤ ਵੀਰ ਜੀ, ਪਰ ਆਪਣੀਆਂ ਦੋ ਧੀਆਂ ਨੂੰ ਕੰਜਕਾਂ ਨਹੀਂ ਮੰਨ ਰਹੇ ਤੇ ਫਿਰ ਫਲ ਕਿਵੇਂ ਮਿਲੇਗਾ? ਸੋ ਜਿਵੇਂ ਘਰ ਵਿੱਚ ਹੀ ਦੋ ਕੰਜਕਾਂ ਨੇ, ਜੇ ਉਹਨਾਂ ਨੂੰ ਬਿਠਾਇਆ ਜਾਵੇ ਤੇ ਪੰਜ ਹੋਰ ਕੁੜੀਆਂ ਨੂੰ, ਤੇ ਫਿਰ ਵੀ ਰੱਬ ਫਲ ਦੇ ਦਿੰਦਾ ਏ। ਪਰ ਇਹ ਤਾਂ ਸੋਚ ਰਹੇ ਨੇ ਕਿ ਸ਼ਾਇਦ ਇਹਨਾਂ ਕੁੜੀਆਂ ਦੇ ਮੈਂ ਮੱਥੇ ਨਹੀਂ ਲੱਗਣਾ ਤੇ ਜਿਹੜੀਆਂ ਦੂਜੀਆਂ ਘਰ ਸੱਤ ਕੁੜੀਆਂ ਆਉਣਗੀਆਂ, ਉਹ ਵੀ ਤਾਂ ਕੰਜਕਾਂ ਹੀ ਹੋਣਗੀਆਂ। ਤੇ ਹੁਣ ਜੇ ਇਹਨਾਂ ਨੂੰ ਬਾਹਰੋਂ ਕੋਈ ਕੁੜੀ ਨਾ ਮਿਲੇ, ਕੋਈ ਆਪਣੀ ਕੁੜੀ ਨੂੰ ਇਹਨਾਂ ਦੇ ਘਰ ਹੀ ਨਾ ਭੇਜੇ, ਤਾਂ ਫਿਰ ਇਹ ਕਿੱਥੋਂ ਕੰਜਕਾਂ ਇਕੱਠੀਆਂ ਕਰ ਲੈਣਗੇ? ਸੋ ਇਹਨਾਂ ਦੇ ਨਾਲ ਇਵੇਂ ਹੀ ਹੋਣ ਵਾਲਾ ਏ, ਕਿਉਂਕਿ ਜੇਕਰ ਸਾਰੀਆਂ ਕੁੜੀਆਂ ਪੂਰੀਆਂ ਨਾ ਆਈਆਂ ਤੇ ਫਿਰ ਇਹਨਾਂ ਦੇ ਘਰ ਹੀ ਜਦ ਦੋ ਕੁੜੀਆਂ ਹੈਗੀਆਂ ਨੇ ਤਾਂ ਫਿਰ ਉਹਨਾਂ ਨੂੰ ਹੀ ਕੰਜਕਾਂ ਬਣਾਉਣਾ ਪਵੇਗਾ। ਪਰ ਇੱਥੇ ਗੁਰਪ੍ਰੀਤ ਦੀ ਸੋਚ ਬੜੀ ਗਲਤ ਨਜ਼ਰ ਆ ਰਹੀ ਆ ਤੇ ਜਿਹੜਾ ਇਹ ਕਰੈਕਟਰ ਪਲੇ ਕਰ ਰਹੇ ਆ, ਇੱਦਾਂ ਦੀ ਸੋਚ ਵਾਲੇ ਇਨਸਾਨ ਅਸਲ ਜ਼ਿੰਦਗੀ ਵਿੱਚ ਕਈ ਵਾਰ ਹੁੰਦੇ ਨੇ, ਜੋ ਆਪਣੀਆਂ ਧੀਆਂ ਨੂੰ ਘਰੋਂ ਕੱਢ ਕੇ ਤੇ ਬਾਹਰ ਇੱਦਾਂ ਦੀਆਂ ਕੰਮ ਕਰਨ ਲਈ ਜੇ ਕੋਈ ਕਹਿੰਦਾ ਹੈ ਤੇ ਉਹ ਕਰਨ ਵੀ ਲੱਗ ਜਾਂਦੇ ਨੇ, ਪਰ ਇੱਦਾਂ ਫਲ ਕਦੀ ਨਹੀਂ ਮਿਲਦਾ। ਹੁਣ ਜਿਵੇਂ ਕਿ ਉਸਦੇ ਭਰਾ ਨੇ ਕੁੜੀ ਨੂੰ ਝੋਲੀ ਵਿੱਚ ਪਾਇਆ ਹੋਇਆ ਹੈ, ਪਰ ਉਸਦੀ ਘਰਵਾਲੀ ਉਸਨੂੰ ਸਾਂਭਣਾ ਵੀ ਨਹੀਂ ਚਾਹੁੰਦੀ ਤੇ ਆਪਣੇ ਪੇਕਿਆਂ ਦੇ ਪਿੱਛੇ ਲੱਗ ਕੇ ਉਹਨਾਂ ਦੀ ਚੁੱਕਣਾ ਦੇ ਵਿੱਚ ਆ ਕੇ ਉੱਥੇ ਚਲੀ ਜਾਂਦੀ ਆ। ਉੱਥੇ ਮਿੰਦਾ ਉਸਨੂੰ ਸਮਝਾ ਕੇ ਲਿਆਉਂਦਾ ਹੈ ਕਿ ਤੂੰ ਸਾਰਾ ਕੁਛ ਇਹਨਾਂ ਦੇ ਕਹੇ ਤੇ ਕਰ ਰਹੀ ਆ, ਕੁੜੀ ਅਸੀਂ ਸਾਂਭਣੀ ਆ, ਇਹਨਾਂ ਨੂੰ ਕੀ ਪ੍ਰੋਬਲਮ ਆ। ਸੋ ਇਹ ਸਾਰੀਆਂ ਗੱਲਾਂ ਕਹਿ ਕੇ ਉਹ ਘਰ ਤਾਂ ਆ ਜਾਂਦੀ ਆ, ਪਰ ਮਿੰਦਾ ਹੁਣ ਇਹ ਪੱਕਾ ਵਾਅਦਾ ਕਰ ਦਿੰਦਾ ਹੈ ਕਿ ਮੈਂ ਆਪਣੀ ਧੀ ਨੂੰ ਆਪੇ ਹੀ ਸੰਭਾਲ ਲਵਾਂਗਾ। ਤੇ ਜਦ ਗੁਰਪ੍ਰੀਤ ਉਸਦੇ ਉੱਤੇ ਕਾਫੀ ਫੈਸਲੇ ਥੋਪਦਾ ਹੈ ਤੇ ਉਹਦੇ ਜਿਹੜੇ ਮਨ ਵਿੱਚ ਆਵਾਜ਼ ਹੁੰਦੀ ਆ, ਉਹ ਤਾਂ ਬੜੀ ਬੁਲੰਦ ਨਿਕਲਦੀ ਆ, ਪਰ ਆਪਣੇ ਭਰਾ ਦੇ ਅੱਗੇ ਤਾਂ ਉਸਦੇ ਕੋਲੋਂ ਬੋਲਿਆ ਨਹੀਂ ਜਾਂਦਾ। ਫਿਰ ਉਹੀ ਕਰਨ ਲੱਗ ਜਾਂਦਾ ਏ ਜੋ ਉਸਦਾ ਭਰਾ ਗੁਰਪ੍ਰੀਤ ਕਹਿੰਦਾ ਏ। ਉੱਧਰ ਗੁਰਪ੍ਰੀਤ ਸਾਈਆਂ ਦੇ ਪਿੱਛੇ ਲੱਗਾ, ਅੱਖਾਂ ਮੀਟੀਆਂ ਹੋਈਆਂ, ਉਸਨੂੰ ਕੁਛ ਪਤਾ ਨਹੀਂ ਲੱਗ ਰਿਹਾ ਕਿ ਕਿੱਦਾਂ ਮੈਂ ਕਰ ਰਿਹਾ ਆਪਣੇ ਘਰ ਵਿੱਚ ਤੇ ਮੇਰੇ ਘਰ ਵਿੱਚ ਸਾਰਾ ਜੋ ਹੋ ਰਿਹਾ ਉਸਦੇ ਕਹੇ ਤੇ ਹੀ ਹੋ ਰਿਹਾ। ਇਹ ਗੱਲ ਉਸਨੂੰ ਸਮਝਣ ਵਿੱਚ ਤਾਂ ਅਜੇ ਟਾਈਮ ਲੱਗ ਹੀ ਜਾਣਾ ਏ, ਪਰ ਜਿਹੜਾ ਕੰਮ ਉਸਨੇ ਕਿਹਾ ਏ ਉਹ ਵੀ ਸੋਚ ਸਮਝ ਕੇ ਕਹਿਣਾ ਚਾਹੀਦਾ ਸੀ ਕਿ ਜੇ ਮੁੰਡਾ ਘਰ ਵਿੱਚ ਚਾਹੁੰਦੇ ਹੋ ਤੇ ਕੰਜਕਾਂ ਬਿਠਾਓ। ਸੋ ਉਹ ਗੱਲ ਤਾਂ ਉਸਨੇ ਕਹਿ ਦਿੱਤੀ ਤੇ ਕੰਜਕਾਂ ਵੀ ਇੱਕ ਕੁੜੀਆਂ ਹੀ ਹੁੰਦੀਆਂ ਨੇ। ਸੋ ਇੱਦਾਂ ਕੁੜੀਆਂ ਨੂੰ ਘਰ ਵਿੱਚ ਬੁਲਾਉਣ ਲਈ ਫਲ ਲੈਣਾ ਚਾਹੁੰਦੇ ਨੇ ਤੇ ਉੱਦਾਂ ਕੁੜੀ ਘਰ ਵਿੱਚ ਨਹੀਂ ਚਾਹੀਦੀ। ਸੋ ਇੱਥੇ ਹੀ ਸਾਰਾ ਕੁਛ ਸਾਈਆਂ ਕਰਾ ਰਿਹਾ ਹੈ ਤੇ ਉਹਦੇ ਕਰਕੇ ਹੀ ਹੋ ਰਿਹਾ ਹੈ। ਜਦੋਂ ਉਸਦਾ ਪਰਦਾ ਫਾਸ਼ ਹੋਵੇਗਾ, ਫਿਰ ਗੁਰਪ੍ਰੀਤ ਦੀਆਂ ਅੱਖਾਂ ਖੁੱਲ੍ਹਣਗੀਆਂ, ਪਤਾ ਲੱਗੇਗਾ ਕਿ ਜੋ ਮੈਂ ਸੋਚਦਾ ਸੀ ਆਪਣੀਆਂ ਧੀਆਂ ਬਾਰੇ ਉਹ ਸਾਰਾ ਕੁਛ ਗਲਤ ਸੀ ਤੇ ਮੈਂ ਆਪਣੀਆਂ ਧੀਆਂ ਨੂੰ ਲਾਡਾਂ ਨਾਲ ਕਿਉਂ ਨਹੀਂ ਪਾਲ ਸਕਿਆ। ਉਦੋਂ ਪਛਤਾਉਣ ਦਾ ਕੀ ਫਾਇਦਾ ਹੋਣਾ? ਹੁਣ ਉਹ ਇੱਕ ਪੁੱਤ ਦੇ ਪਿੱਛੇ ਹੀ ਦੌੜ ਕਰ ਰਿਹਾ ਹੈ, ਰੱਬ ਦੀ ਰਜ਼ਾ ਵਿੱਚ ਨਹੀਂ ਰਹਿ ਰਿਹਾ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।